ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਾ ਨਗਰ ਬਿਹਾਰੀਪੁਰ, ਬੀਬੀਆਂ, ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਇੱਥੇ ਇਕੱਤਰ ਹੋਏ ਸੀ, ਜੋ ਆਪਣਾ ਪਿੱਛੇ ਟੂਰਨਾਮੈਂਟ ਤੇ ਸਾਲਾਨਾ ਜੋੜ ਮੇਲਾ ਸ਼ਹੀਦ ਬਾਬਾ ਲਾਲ ਸਿੰਘ ਦੀ ਯਾਦ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੋਇਆ। ਉਹਦੇ ਵਿੱਚ ਜਿਹੜੀਆਂ ਬੀਬੀਆਂ ਨੇ ਸਾਡੇ ਸੇਵਾ ਕੀਤੀ ਸੀ ਜਾਂ ਸਾਡੇ ਸੇਵਾਦਾਰ ਵੀਰਾਂ ਨੇ ਸੇਵਾ ਕੀਤੀ ਸੀ, ਉਹਨਾਂ ਦੇ ਸਾਡੇ ਕੁਛ ਦਾਨੀ ਸੱਜਣ ਆ ਜਿਹੜੇ ਗੁਪਤ ਸੇਵਾ ਕਰਦੇ ਆ ਸੂਟਾਂ ਦੀ, ਤੇ ਉਹਨਾਂ ਵੱਲੋਂ ਅੱਜ ਸੇਵਾ ਸੀ, ਜੋ ਬੀਬੀਆਂ ਨੂੰ ਸੇਵਾ ਜਿਨ੍ਹਾਂ ਨੇ ਕੀਤੀ ਪਹਿਲੇ ਦਿਨ ਤੋਂ ਲੈ ਕੇ, ਉਹਨਾਂ ਨੂੰ ਸੂਟ ਦਿੱਤੇ ਗਏ ਆ। ਤੇ ਸਾਡੀ ਟੂਰਨਾਮੈਂਟ ਕਮੇਟੀ ਵੱਲੋਂ ਜਿਹੜੇ ਸਨਮਾਨ ਚਿੰਨ੍ਹ ਸੀਗੇ ਉਹ ਦਿੱਤੇ ਗਏ ਆ, ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸਰੋਪਾ ਸਾਹਿਬ ਸੀਗੇ ਉਹ ਸਾਰੇ ਸੇਵਾਦਾਰ ਬੀਬੀਆਂ ਨੂੰ ਤੇ ਜਿਹੜੇ ਸਾਡੇ ਸੇਵਾਦਾਰ ਸੀ ਉਹਨਾਂ ਨੂੰ ਦਿੱਤੇ ਗਏ ਆ। ਤੇ ਇਸੇ ਤਰ੍ਹਾਂ ਹੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਕਜੁੱਟ ਹੋ ਕੇ ਸਾਰੇ ਬੀਬੀਆਂ ਭੈਣਾਂ ਸੇਵਾ ਕਰਿਆ ਕਰਨਗੀਆਂ ਇੱਥੇ। ਤੇ ਬਹੁਤ ਧੰਨਵਾਦ ਦਾਨੀ ਸੱਜਣਾਂ ਦਾ ਜਿਹੜੇ ਇੱਦਾਂ ਦੇ ਸਾਡੇ ਸੇਵਾਦਾਰਾਂ ਵਾਸਤੇ ਗਿਫਟ ਦਿੰਦੇ ਆ, ਤੇ ਬਹੁਤ ਵਧੀਆ ਸੋਚ ਆ ਉਹਨਾਂ ਵੀਰਾਂ ਦੀ। ਇਸੇ ਤਰ੍ਹਾਂ ਹੀ ਇਹ ਕੋਈ ਮਤਲਬ ਕਿਸੇ ਦਿਲ 'ਚ ਕੋਈ ਗਿਲਾ ਸ਼ਿਕਵਾ ਨਹੀਂ ਹੈ। ਪਹਿਲੇ ਦਿਨ ਤੋਂ ਲਗਭਗ 2 ਮਹੀਨੇ ਤੋਂ ਬੀਬੀਆਂ ਸੇਵਾ ਕਰ ਰਹੀਆਂ ਇੱਥੇ। ਤੇ ਸਾਰੇ ਨਗਰ ਦਾ, NRI ਵੀਰਾਂ ਦਾ, ਸਮੂਹ ਗ੍ਰਾਮ ਪੰਚਾਇਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।